ਤੁਸੀਂ ਖੜ ਕੇ ਪੁੱਛ ਵੀ ਲੈਂਦੇ ਤਾਂ ਭਾਜੀ ਕੋਈ ਗੱਲ ਨਹੀਂ ਸੀ ਐਡੀ।
ਬੰਦਾ 300 ਮੀਟਰ।
300 ਮੀਟਰ ਗਿਰਿਆ ਵਾ ਭਾਜੀ ਬੰਦਾ।
ਉਹੀ ਤਾਂ ਕਹੀ ਜਾਂਦਾ ਜਿਹੜਾ ਪੀਜ਼ੇ ਵਾਲਾ, ਕਹਿੰਦਾ 120 ਦੀ ਸਪੀਡ ਤੇ ਗਿਆ 11:30 ਵਜੇ।
ਭੋਗ ਨਾਲ ਹੀ ਪਾਵਾਂਗੇ, ਤੇਰਾ ਭੋਗ ਨਾਲ ਹੀ ਪਾਉਂਗੀ, ਦੇਖੀ।
ਇਹ ਘਰ ਵਾਲੇ ਕਹਿੰਦੀ 6 ਵਜੇ ਦਾ ਗਿਆ ਇੱਥੋਂ ਦੀ। ਆਹ ਦੇਖੋ, ਕਹਿੰਦੀ ਉਹ 6 ਵਜੇ ਦਾ ਘਰ ਨਹੀਂ ਹੈਗਾ। ਤੇ ਇਹ ਦੇਖੋ, 12 ਵਜੇ ਦੀ ਫੋਟੋ ਹੈ ਇਹਦੀ। ਇਹ 6 ਵਜੇ ਤੋਂ ਪਹਿਲਾਂ ਵਾਲੇ।
ਤੇ ਗੇਟ 'ਚ ਆ ਕੇ ਗੱਡੀ ਜਾਮ ਹੋ ਗਈ ਆ। ਉਹ ਅੜਿੱਕਾ ਸੀਗਾ, ਅਸੀਂ ਸਾਈਡ ਤੇ ਕਰਾ ਕੇ ਬੰਦਾ ਉਤਰ ਕੇ ਅੰਦਰ ਚਲੇ ਗਿਆ ਬਸ।
ਮੈਨੂੰ ਐਸਾ ਲੱਗਦਾ ਵੀ ਇਹਨਾਂ ਦੀ ਜੇਬਾਂ ਭਰੀਆਂ ਹੋਈਆਂ ਪੁਲਿਸ ਵਾਲਿਆਂ ਦੀਆਂ। ਇਹਨਾਂ ਨੂੰ ਪਿੱਛੋਂ ਤੱਕ ਇਹਨਾਂ ਨੂੰ ਪਹੁੰਚ ਪਹੁੰਚੀ ਹੋਈ ਆ, ਇਸ ਕਰਕੇ ਇਹ ਗੱਲ ਨਹੀਂ ਮੰਨਦੇ ਪਏ ਸਾਡੀ, ਸੁਣਦੇ ਨਹੀਂ ਪਏ।
ਤੇ ਇਹਨਾਂ ਨੇ ਬਹੁਤ ਤੇਜ਼ ਮਾਰ ਕੇ ਹਿੱਟ ਪਿੱਛੋਂ ਦੀ ਕੀਤਾ। ਹਿੱਟ ਕਰਕੇ ਵਿਚਾਰਾ ਕਿੰਨੀ ਦੇਰ ਉਛਲਦਾ ਗਿਆ, ਕਿੰਨੇ ਫੁੱਟ ਉੱਪਰ। ਹਾਂਜੀ, ਕਮਲਪ੍ਰੀਤ ਨਾਂ ਦਾ ਬੰਦਾ, ਕੋਠੀ ਹੈ ਜੀ ਇਹਨਾਂ ਦੀ।
ਬੰਬੀ 12।
ਬੰਬੀ।
ਪੁਲਿਸ ਵਾਲੇ ਆਏ ਨੇ ਪਹਿਲਾਂ, ਜੋ ਬੁਲਾਏ ਨੇ, ਕਹਿੰਦੇ ਸਵੇਰੇ ਗ੍ਰਿਫਤਾਰ ਕਰਾਂਗੇ, ਕਹਿੰਦੇ ਹੁਣ ਕੁਛ ਨਹੀਂ ਕਰ 16 ਤੋਂ ਬੰਦੇ ਨੂੰ। ਹਾਂ, ਕਹਿੰਦਾ 16 ਤੋਂ ਬੰਦੇ ਨੂੰ, ਕਹਿੰਦਾ ਸਵੇਰੇ ਆ।
ਢਿੱਲੀ ਕਾਰਵਾਈ।
ਫੜੀ ਗਈ, ਸਭ ਕੁਝ ਹੋ ਗਿਆ, ਬੰਦਾ ਮਰ ਗਿਆ।
ਬੰਦਾ ਹੈ ਨਹੀਂ ਮੌਕੇ ਤੇ।
ਉਹ ਕਹਿੰਦੇ ਵੀ ਸਾਡੀ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਹੈ ਨਹੀਂ ਸੀ ਨਾ, ਹੁਣ ਤਾਂ ਹੀ ਚੈੱਕ ਕਰ ਲਿਆ ਨਾਲ ਲੈ ਕੇ ਇਹਨਾਂ ਨੂੰ, ਮਹੱਲੇ ਦੇ ਸਰਪੰਚ ਨੂੰ। ਹਾਂਜੀ, ਬੰਦੇ ਦਾ ਐਡਰੈਸ ਟਰੇਸ ਆ, ਕੋਠੀ ਟਰੇਸ ਆ, ਨਾਂ ਪਤਾ ਲੱਗ ਗਿਆ। ਕੋਈ ਢਿੱਲੀ ਪਰ ਕੇ ਕੋਈ ਦੂਜੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਗੱਲਬਾਤ ਬਾਈ ਜੀ 11 ਵਜੇ ਤੋਂ ਬਾਅਦ ਦੀ ਗੱਲ ਵਾ।
ਅੱਛਾ।
ਵੀ ਉੱਥੇ ਗੇਟ 'ਚ ਆ ਕੇ ਗੱਡੀ ਜਾਮ ਹੋ ਗਈ ਆ। ਉਹ ਅੜਿੱਕਾ ਸੀਗਾ, ਅਸੀਂ ਸਾਈਡ ਤੇ ਕਰਾ ਕੇ ਬੰਦਾ ਉਤਰ ਕੇ ਅੰਦਰ ਚਲੇ ਗਿਆ ਬਸ। ਬਾਅਦ 'ਚ ਇੱਥੇ ਇਕੱਠ ਹੋ ਗਿਆ।
ਕੀ ਐਕਸੀਡੈਂਟ ਕਰਕੇ ਆਇਆ ਬੰਦਾ?
ਐਕਸੀਡੈਂਟ ਪਤਾ ਨਹੀਂ ਹੁਣ, ਬੰਦੇ ਤਾਂ ਕਹਿੰਦੇ ਸਾਡਾ ਬੰਦਾ ਮਾਰ ਕੇ ਆਇਆ ਵਾ।
ਕੀ ਨਾਮ ਕੀ ਬੰਦੇ ਦਾ, ਕਿਹੜਾ ਪਤਾ ਲੱਗਿਆ ਸੀ?
ਨਹੀਂ, ਉਹਦਾ ਨਾਮ ਦਾ ਨਹੀਂ ਮੈਨੂੰ ਪਤਾ। 12 ਨੰਬਰ ਕੋਠੀ ਆ।
12 ਨੰਬਰ ਕੋਠੀ ਆ। ਇਹ ਕਿਹੜਾ ਨਗਰ ਪੈਂਦਾ ਬਾਈ?
ਜੀ ਕੇ ਵਿਹਾਰ ਜੀ।
ਠੀਕ ਹੈ। ਕੀ ਆ ਗੱਡੀ ਦਾ ਬੜਾ ਬੁਰਾ ਹਾਲ ਹੈ ਨਾ?
ਹਾਂਜੀ, ਹਾਂਜੀ।
ਬੰਦੇ ਦੀ ਮੌਤ ਹੋ ਗਈ ਆ?
ਨਹੀਂ, ਹੁਣ ਆਪ ਮੈਂ ਤਾਂ ਕਿਹੜਾ ਦੇਖਿਆ ਵਾ, ਤਾਂ ਮੈਂ ਤਾਂ ਇੱਥੇ ਗੇਟ ਤੇ ਆ।
ਅੱਛਾ, ਬੰਦਾ ਭੱਜਿਆ ਤੁਹਾਡੇ ਸਾਹਮਣੇ ਇੱਧਰੋਂ ਆਪਦੀ ਗੱਡੀ ਤਾਰ ਕੇ?
ਬੰਦਾ ਉੱਤਰ ਕੇ ਗਿਆ ਜੀ ਆਰਾਮ ਨਾਲ, ਭੱਜਿਆ ਨਹੀਂ ਹੈਗਾ।
ਕਿਹੜੇ ਰੰਗ ਦੇ ਕੱਪੜੇ ਪਾਏ, ਪਤਾ ਕੱਪੜੇ ਕੁਪੜੇ ਨੇ ਕਿਹੜੇ ਪਾਏ ਸੀ?
ਪੈਂਟ, ਕੱਪੜੇ ਤੇ ਪੈਂਟ ਕਮੀਜ਼ ਆ।
ਸਰਦਾਰ ਆ ਬੰਦਾ?
ਮੋਨਾ ਜੀ, ਮੋਨਾ।
ਇਹ ਕਿੱਦਾਂ ਹੋਈ?
ਭਾਜੀ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਫੋਨ ਗਿਆ 12, 12:30 ਵਜੇ, ਕਹਿੰਦੇ ਐਕਸੀਡੈਂਟ ਹੋਇਆ, ਪਰ ਮੈਨੂੰ ਪੂਰੀ ਤਰ੍ਹਾਂ ਦੱਸਿਆ ਨਹੀਂ ਗਿਆ। ਜਦੋਂ ਮੈਂ ਇੱਥੇ ਪਹੁੰਚੀ, ਸਾਰੀ ਖਬਰ ਮੈਨੂੰ ਮਿਲੀ ਆ, ਪਰ ਇੱਥੇ ਪਹੁੰਚ ਕੇ ਵੀ ਪੁਲਿਸ ਵਾਲਿਆਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਾਰਨ ਲੱਗਦਾ ਵੀ ਢਿੱਲੀ ਕਾਰਵਾਈ ਕਿਉਂ ਹੋਈ ਹੈ?
ਮੈਨੂੰ ਐਸਾ ਲੱਗਦਾ ਵੀ ਇਹਨਾਂ ਦੀ ਜੇਬਾਂ ਭਰੀਆਂ ਹੋਈਆਂ ਪੁਲਿਸ ਵਾਲਿਆਂ ਦੀਆਂ। ਇਹਨਾਂ ਨੂੰ ਪਿੱਛੋਂ ਤੱਕ ਇਹਨਾਂ ਨੂੰ ਪਹੁੰਚ ਪਹੁੰਚੀ ਹੋਈ ਆ, ਇਸ ਕਰਕੇ ਇਹ ਗੱਲ ਨਹੀਂ ਮੰਨਦੇ ਪਏ ਸਾਡੀ, ਸੁਣਦੇ ਨਹੀਂ ਪਏ।
ਘਰ ਦੇ ਬਾਹਰ ਬੈਠੇ ਉਹਨਾਂ ਦੇ?
ਹਾਂਜੀ, ਹਾਂਜੀ। ਇਹਨਾਂ ਨੇ ਅੰਦਰੋਂ ਬੰਦਾ ਵੀ ਭਜਾ ਦਿੱਤਾ ਸੀ, ਬਹੁਤ ਗੇਟ ਖੜਕਾਇਆ ਇਹਨਾਂ ਨੇ, ਅੰਦਰੋਂ ਅੰਦਰੋਂ ਹੀ ਸਭ ਕੁਝ ਕਰ ਦਿੱਤਾ ਵਾ।
ਇਹ ਪੁਲਿਸ ਨੇ ਭਜਾਤਾ ਥਾਣਾ?
ਹਾਂਜੀ।
ਤੇ ਹੁਣ ਉਮਰ ਕਿੰਨੀ ਸੀ ਭਰਾ ਤੁਹਾਡੇ ਦੀ?
30।
ਕਿੱਥੋਂ ਲੰਘ ਕੇ ਜਾ ਰਹੇ ਸੀ?
ਆਸੇ ਰੋਡ ਤੋਂ, ਦੁੱਗਰੀ ਰੋਡ ਤੋਂ ਧਾਂਦਰਾ।
ਮੇਰਾ ਨਾਮ ਵਿਸ਼ਾਲ ਸ਼ਰਮਾ ਹੈ ਜੀ।
ਯਾਰ, ਕੀ ਗੱਲ ਹੋਈ ਅੱਜ, ਆਪਾਂ ਕਿਉਂ ਇਕੱਠੇ ਹੋਏ ਹਾਂ ਅੱਜ? ਕੀ ਗੱਲ ਹੋਈ?
ਭਾਜੀ, ਸਾਡਾ ਨਾ ਭਰਾ ਉੱਥੋਂ 22 ਫੁੱਟਾ ਰੋਡ ਜਿਹੜਾ ਉਹ ਫਲਾਵਰਿੰਗ ਕਲੇਬ ਨਹੀਂ ਹੈਗਾ, ਉੱਥੋਂ ਆ ਰਿਹਾ ਸੀਗਾ ਐਕਟਿਵਾ ਤੇ, ਤੇ ਇਹ ਬਹੁਤ ਤੇਜ਼ ਆਇਆ। ਪਹਿਲਾਂ ਕਿਸੇ ਬੰਦੇ ਨੂੰ ਵੀ ਚੱਕਣ ਲੱਗਾ ਸੀ, ਨਾਲ ਲੇਡੀ ਸੀਗੀ, ਉਹ ਵੀ ਬਚ ਗਏ। ਤੇ ਇਹਨਾਂ ਨੇ ਬਹੁਤ ਤੇਜ਼ ਮਾਰ ਕੇ ਹਿੱਟ ਪਿੱਛੋਂ ਦੀ ਕੀਤਾ। ਹਿੱਟ ਕਰਕੇ ਵਿਚਾਰਾ ਕਿੰਨੀ ਦੇਰ ਉਛਲਦਾ ਗਿਆ, ਕਿੰਨੇ ਫੁੱਟ ਉੱਪਰ। ਉਸ ਤੋਂ ਬਾਅਦ ਵਿਚਾਰਾ ਥੱਲੇ ਵੱਜਿਆ, ਉਹ ਭੱਜ ਗਿਆ, ਰੁਕਿਆ ਹੀ ਨਹੀਂ, ਬਹੁਤ ਤੇਜ਼ ਭੱਜਿਆ। ਉਸ ਤੋਂ ਬਾਅਦ ਹੀ ਚੱਕ ਕੇ ਫਟਾਫਟ ਡੀਐਮਸੀ ਲੈ ਗਏ ਤੇ ਡੀਐਮਸੀ ਹੋ ਕਹਿੰਦੇ ਡੈਥ ਪਹਿਲਾਂ ਹੀ ਹੋ ਚੁੱਕੀ ਹੈ ਜੀ ਉਹਨਾਂ ਦੀ।
ਔਨ the spot death ਹੋਈ।
ਔਨ the spot he death ਹੋ ਗਈ।
ਅੱਛਾ, ਕੌਣ ਸੀ ਬੰਦਾ ਜਿਹਦਾ ਐਕਸੀਡੈਂਟ ਹੋਇਆ, ਕਿਹੜਾ ਕਰਕੇ ਗਿਆ, ਕੀ ਨਾਮ ਪਤਾ ਲੱਗਿਆ ਹੁਣ ਤੱਕ ਬੰਦੇ ਦਾ?
ਹਾਂਜੀ, ਕਮਲਪ੍ਰੀਤ ਨਾਂ ਦਾ ਬੰਦਾ, ਕੋਠੀ ਹੈ ਜੀ ਇਹਨਾਂ ਦੀ।
ਬੰਬੀ 12।
ਬੰਬੀ।
ਲੱਗਿਆ ਵੀ ਇਹ ਬੰਦਾ ਇਹੀ ਆ?
ਇਹਨਾਂ ਦੇ ਮਗਰ ਮੁੰਡੇ ਲੱਗੇ ਸੀ ਨਾ ਮਗਰ।
ਪਿੱਛੋਂ ਉਹਨੂੰ ਮਾਰਨ ਲੱਗਾ ਸੀ ਪਹਿਲਾਂ, ਉਹਨਾਂ ਵਿੱਚ ਲੱਗਾ ਸੀਗਾ।
ਉਹ ਵੀ ਮਗਰ ਲੱਗ ਗਏ, ਪਿੱਛੇ ਹੋਰ ਵੀ ਟੱਕਰ ਮਾਰਨ ਲੱਗਿਆ ਸੀ। ਉਹ ਬੰਦੇ ਨੇ ਮਗਰ ਲਾ ਲਿਆ। ਇੱਥੇ ਆ ਕੇ ਗੱਡੀ ਇਹਨੇ ਪੂਰੀ ਦੇਖੋ, ਟਾਇਰ ਟੂਰ ਸਭ ਡੈਡ ਆ, ਉੱਦਾਂ ਹੀ ਖਿੱਚ ਹੀ ਲਿਆ ਰਿਮ 'ਚ ਹੀ। ਟਾਇਰ ਫਟ ਗਿਆ ਸੀਗਾ ਇਹਦਾ ਸਾਰਾ, ਉੱਥੇ ਤੇਲ ਤੂਲ ਸਭ ਵਗ ਗਿਆ।
ਕੀ ਲੱਗਦਾ, ਪੁਲਿਸ ਦੀ ਕਾਰਵਾਈ ਢਿੱਲੀ ਆ?
ਢਿੱਲੀ ਹੈ ਜੀ, ਬਹੁਤ ਢਿੱਲੀ ਹੈ। ਹੁਣ ਤੱਕ ਤਾਂ ਕੁਝ ਉਹ ਭਜਾਤਾ ਬੰਦਾ ਇੰਨੀ ਦੇਰ ਦਾ।
ਪੁਲਿਸ ਵਾਲੇ ਪਹਿਲਾਂ ਆਏ ਨੇ, ਦੇਖ ਕੇ ਚਲੇ ਗਏ, ਕਹਿੰਦੇ ਸਵੇਰੇ ਗ੍ਰਿਫਤਾਰ।
ਮੁੰਡੇ ਦੀ ਉਮਰ ਸੀ 26 27 ਸਾਲ, ਕਿੰਨੇ ਸਾਲ ਦਾ ਜੀ?
30 ਸਾਲ ਦਾ ਹੋਊ।
30 ਕੁ ਸਾਲ ਦਾ ਸੀ, ਹਾਂਜੀ।
ਪੁਲਿਸ ਵਾਲੇ ਆਏ ਨੇ ਪਹਿਲਾਂ, ਜੋ ਬੁਲਾਏ ਨੇ, ਕਹਿੰਦੇ ਸਵੇਰੇ ਗ੍ਰਿਫਤਾਰ ਕਰਾਂਗੇ। ਕਹਿੰਦੇ ਹੁਣ ਕੁਛ ਨਹੀਂ ਕਰ, 16 ਤੋਂ ਬੰਦੇ ਨੂੰ।
ਬੰਦਾ ਸੋਇਆ।
ਹਾਂ, ਕਹਿੰਦਾ 16 ਤੋਂ ਬੰਦੇ ਨੂੰ, ਕਹਿੰਦਾ ਸਵੇਰੇ ਆ ਗਏ। ਕਹਿੰਦਾ ਕੋਈ ਗੱਲ, ਕਹਿੰਦਾ ਰਾਤੀ ਤੰਗ ਨਹੀਂ ਕਰਨਾ ਅਗਲੇ ਨੂੰ, ਵੀ ਸਵੇਰੇ ਆ ਗਿਆ, ਸਵੇਰੇ ਦੇਖਾਂਗੇ ਅਸੀਂ।
ਮੇਰੇ ਤੋਂ ਪਹਿਲਾਂ ਤਾਂ ਵੈਸੇ ਤੁਹਾਨੂੰ ਪਤਾ ਲੱਗਿਆ ਗਿਆ ਹੁਣ ਉਧਰੋਂ।
ਹਾਂ, ਮੈਨੂੰ ਤਾਂ ਪਤਾ ਲੱਗ ਗਿਆ। ਤੁਸੀਂ ਦੱਸੋ ਕਿ ਢਿੱਲੀ ਕਾਰਵਾਈ ਕਿਉਂ ਹੋ ਰਹੀ ਹੈ?
ਢਿੱਲੀ ਕਾਰਵਾਈ।
ਫੜੀ ਗਈ, ਸਭ ਕੁਝ ਹੋ ਗਿਆ, ਬੰਦਾ ਮਰ ਗਿਆ।
ਬੰਦਾ ਹੈ ਨਹੀਂ ਮੌਕੇ ਤੇ।
ਉਹ ਕਹਿੰਦੇ ਵੀ ਸਾਡੇ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ, ਕੋਈ ਵਜ੍ਹਾ ਤਾਂ ਹੋਊਗੀ, ਦੱਸੋ ਕੀ ਗੱਲ?
ਜਦੋਂ ਸਟੇਟਮੈਂਟ ਇਹਨਾਂ ਨੇ ਕਰਾਤੀ, ਉਸੇ ਵੇਲੇ ਕਾਰਵਾਈ ਹੋ ਜਾਣੀ ਆ। ਡੈੱਡ ਬੋਡੀ ਉੱਥੇ ਪਈ ਆ ਡੀਐਮਸੀ ਹਸਪੀਟਲ ਦੇ ਵਿੱਚ। ਇਹਨਾਂ ਨੇ ਅਜੇ ਤਾਈਂ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਾਈ। ਇਹਨਾਂ ਦਾ ਤਾਂ ਕਹਿਣਾ ਕਿ ਪਹਿਲਾਂ ਬੰਦਾ ਫੜ ਲਓ, ਬੰਦਾ ਘਰ ਦੇ ਵਿੱਚ ਹੈ ਨਹੀਂਗਾ। ਅਸੀਂ ਘਰ ਕੋਠੀ ਚੈੱਕ ਕਰ ਲਈ ਆ, ਬੰਦਾ ਹੈ ਨਹੀਂਗਾ। ਠੀਕ ਹੈ, ਗੱਡੀ ਖੜੀ ਆ, ਗੱਡੀ ਅਸੀਂ ਕਬਜ਼ੇ 'ਚ ਲੈ ਲੈਣੀ ਆ। ਜਦੋਂ ਇਹਨਾਂ ਦੀ ਸਟੇਟਮੈਂਟ ਹੋ ਜਾਂਦੀ ਆ, ਜੋ ਵੀ ਕਾਨੂੰਨੀ ਕਿਰਿਆ ਬਣਦੀ ਆ, ਕਾਨੂੰਨੀ ਪ੍ਰਕਿਰਿਆ, ਉਹ ਅਸੀਂ ਕਰ ਦੇਣੀ ਆ।
ਚੱਲ ਗੱਡੀ ਮੌਕੇ ਤੇ ਫੜ
ਮੌਕੇ ਤੇ ਖੜੀ ਗੱਡੀ ਬਾਹਰ ਗੇਟ ਤੇ, ਪਰ ਉਹਦਾ ਟਾਇਰ ਉਹ ਪੈਂਚਰ ਕਰਕੇ ਜਾ ਨਹੀਂ ਸਕਦੀ। ਉਹਦਾ ਕੋਈ ਬੰਦੋਬਸਤ ਕੀਤਾ ਜਾਊਗਾ ਤਾਂ ਜਾਏਗੀ।
ਉਹ ਕਹਿੰਦੇ ਥੋੜੀ ਦੇਰ ਪਹਿਲੇ ਬੰਦਾ ਇੱਥੇ ਹੀ ਸੀ ਹੁਣ।
ਨਹੀਂ, ਹੁਣ ਉਹ ਤਾਂ ਇਹਨਾਂ ਦੇ ਕਹਿਣ ਮੁਤਾਬਕ ਆ, ਬੰਦਾ ਮੈਨੂੰ ਲੱਗਦਾ ਨਹੀਂ ਵੀ ਅੰਦਰ ਨਹੀਂ ਆਇਆ। ਬੰਦਾ ਗੱਡੀ ਛੱਡ ਕੇ ਹੀ ਉੱਥੋਂ ਹੀ ਕਿਤੇ ਹੋ ਗਿਆ, ਜਾਂ ਤਾਂ ਕੋਈ ਇੱਧਰ ਉੱਧਰ ਹੋ ਗਿਆ।
ਮੈਂ ਤੁਹਾਨੂੰ ਫੋਟੋ ਦਿਖਾਈ ਹੈ, ਬੰਦਾ ਘਰ ਆ ਬੰਦਾ ਵਾ।
ਨਹੀਂ ਨਹੀਂ, ਹੁਣ ਹੈ ਨਹੀਂ ਸੀ ਨਾ, ਹੁਣ ਤਾਂ ਹੀ ਚੈੱਕ ਕਰ ਲਿਆ ਨਾਲ ਲੈ ਕੇ ਇਹਨਾਂ ਨੂੰ, ਮਹੱਲੇ ਦੇ ਸਰਪੰਚ ਨੂੰ। ਹਾਂਜੀ।
ਕੋਈ ਵੱਡਾ ਬੰਦਾ ਕੋਈ ਕਾਰਵਾਈ?
ਨਹੀਂ ਨਹੀਂ ਨਹੀਂ, ਨਹੀਂ, ਕਾਰਵਾਈ ਕੋਈ ਢਿੱਲੀ ਨਹੀਂ, ਕੋਈ ਕਾਰਵਾਈ।
ਮੰਨਿਆ ਵੀ ਬੰਦਾ ਛੱਡ ਕੇ ਆਇਆ ਘਰੇ।
ਨਹੀਂ ਨਹੀਂ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਇਲਮ ਨਹੀਂ ਵੀ ਕੋਈ ਰਿਸ਼ਤੇਦਾਰ ਜਾਂ ਕਿਸੇ ਦਾ, ਇਹਦੇ ਬਾਰੇ ਕੋਈ ਨਹੀਂ ਆਪਾਂ ਨੂੰ ਪਤਾ।
ਇਹਨੂੰ ਇਨਸਾਫ ਮਿਲੂਗਾ ਇਹਨਾਂ ਨੂੰ ਯਾਰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਨਸਾਫ ਕਿਉਂ ਨਹੀਂ ਮਿਲੂਗਾ? ਗੱਡੀ ਟਰੇਸ ਹੋ ਗਈ, ਕੋਠੀ ਟਰੇਸ ਹੋ ਗਈ, ਬੰਦੇ ਦਾ ਨਾਂ ਪਤਾ ਲੱਗ ਗਿਆ, ਇਨਸਾਫ ਵਾਲੀ ਪਿੱਛੇ ਕਿਹੜੀ ਗੱਲ ਰਹਿ ਗਈ?
ਕੋਈ ਗੱਲਬਾਤ ਵੀ ਹੋਈ? ਕਹਿੰਦੇ ਵੀ ਬੰਦੇ ਨੂੰ ਸੌਣ ਤੋਂ ਸਵੇਰੇ ਆਪਾਂ ਉਠਾਣਾ ਨਹੀਂ, ਕੋਈ ਗੱਲਬਾਤ ਹੋਈ ਇੱਦਾਂ ਦੀ ਕੋਈ?
ਨਹੀਂ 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 ਨਹੀਂ।
ਉਹਨਾਂ ਦਾ ਕਹਿਣਾ ਵੀ ਇੱਦਾਂ ਕਰਕੇ ਕੋਈ ਬੱਚੇ ਰੋ ਰਹੇ ਆ ਉਹਨਾਂ ਦੇ ਘਰ ਦੇ, ਕੋਈ ਕਾਰਵਾਈ?
ਹੋ ਸਕਦਾ ਕੁਛ ਨਹੀਂ, ਇਹਦੇ ਢਿੱਲੀ ਚੱਲੂਗੀ।
ਢਿੱਲੀ ਵਾਲੀ ਤਾਂ ਇਹ 'ਚ ਕੋਈ ਗੱਲ ਨਹੀਂ ਹੈਗੀ, ਅਸੀਂ ਤਾਂ
ਬੰਦਾ ਮਰਿਆ, ਬੰਦਾ ਮਰਿਆ ਦੇਖੋ।
ਰੋਡ ਸਾਈਡ ਐਕਸੀਡੈਂਟ ਆ, ਬੰਦਾ ਮਰਿਆ ਆ, ਗੱਡੀ ਸਾਡੇ ਕਬਜ਼ੇ 'ਚ ਆ, ਲੈ ਜਾਣੀ ਅਸੀਂ ਕੋਈ ਨਾ ਕੋਈ ਬੰਦੋਬਸਤ ਕਰਕੇ। ਬੰਦੇ ਦਾ ਐਡਰੈਸ ਟਰੇਸ ਆ, ਕੋਠੀ ਟਰੇਸ ਆ, ਨਾਂ ਪਤਾ ਲੱਗ ਗਿਆ। ਕੋਈ ਢਿੱਲੀ ਪਰ ਕੇ ਦੂਜੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਇਹਦੇ ਵਿੱਚ।
ਪਤਾ ਲੱਗਿਆ ਬੰਦਾ ਕੌਣ ਸੀ ਜਿਹੜਾ ਮਰਨ? ਨਾਮ ਕੀ ਸੀ ਉਹਦਾ? ਨਾਮ ਪਤਾ?
ਕਮਲਦੀਪ ਸਿੰਘ।
ਕਮਲਦੀਪ।
ਕਮਲਦੀਪ ਸਿੰਘ।
ਰਿਹਾਇਸ਼ ਇੱਥੇ ਹੀ ਹੈ ਜੀ?
ਕੋਠੀ ਨੰਬਰ 12 ਜੀ ਕੇ ਵਿਹਾਰ।